ਸਤਿ ਸ੍ਰੀ ਅਕਾਲ ਦੋਸਤੋ, ਸਾਵਣ ਦਾ ਮਹੀਨਾ ਚੱਲ ਰਿਹਾ ਹੈ। ਸਾਵਣ 'ਤੇ ਲਿਖੀ ਹੋਈ ਮੇਰੀ ਰਚਨਾ ਸਾਵਣ ਆ ਗਿਆ ਜੀ ਮੀਂਹ ਜ਼ੋਰ ਦਾ ਵਰਦਾ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ। ਮੈਨੂੰ ਆਸ ਹੈ ਕਿ ਤੁਹਾਨੂੰ ਪਸੰਦ ਆਵੇਗੀ। ਹਾੜ੍ਹ ਦੀ ਤਪਸ ਨੇ ਤਪਾਏ ਪਏ ਸੀ, ਬੰਦੇ ਪਸ਼ੂ ਪੰਛੀ ਸਭ ਮੁਰਝਾਏ ਪਏ ਸੀ, ਫੁੱਲ ਬੂਟੇ ਵੀ ਕੁਮਲਾਏ ਪਏ ਸੀ, ਹਰ ਕੋਈ ਗਰਮੀ ਗਰਮੀ ਕਰਦਾ। ਸਾਵਣ ਆ ਗਿਆ ਜੀ ਮੀਂਹ ਜ਼ੋਰ ਦਾ ਵਰਦਾ, ਸਾਵਣ ਆ ਗਿਆ ਜੀ ਮੀਂਹ ਜ਼ੋਰ ਦਾ ਵਰਦਾ। ਠੰਡੀਆਂ ਚੱਲ ਪਈਆਂ ਹਵਾਵਾਂ ਨੇ, ਗਾਏ ਗੀਤ ਚਿੜੀਆਂ ਕਾਵਾਂ ਨੇ। ਠੰਡੀਆਂ ਚੱਲ ਪਈਆਂ ਹਵਾਵਾਂ ਨੇ, ਗਾਏ ਗੀਤ ਚਿੜੀਆਂ ਕਾਵਾਂ ਨੇ, ਖੀਰ ਪੂੜੇ ਬਣਾਏ ਮਾਵਾਂ ਨੇ, ਜੀ ਹਰ ਇੱਕ ਦਾ ਖਾਣ ਨੂੰ ਕਰਦਾ। ਸਾਵਣ ਆ ਗਿਆ ਜੀ ਮੀਂਹ ਜ਼ੋਰ ਦਾ ਵਰਦਾ, ਸਾਵਣ ਆ ਗਿਆ ਜੀ ਮੀਂਹ ਜ਼ੋਰ ਦਾ ਵਰਦਾ। ਕੁੜੀਆਂ ਪੇਕੇ ਆਈਆਂ ਨੇ, ਪਿੱਪਲੀ ਪੀਂਘਾਂ ਪਾਈਆਂ ਨੇ, ਤੀਆਂ ਤਰੰਜਣ ਲਾਈਆਂ ਨੇ, ਹਰ ਕੋਈ ਦੇਖਣ ਨੂੰ ਖੜਦਾ। ਸਾਵਣ ਆ ਗਿਆ ਜੀ ਮੀਂਹ ਜ਼ੋਰ ਦਾ ਵਰਦਾ, ਸਾਵਣ ਆ ਗਿਆ ਜੀ ਮੀਂਹ ਜ਼ੋਰ ਦਾ ਵਰਦਾ। ਖੇਤਾਂ ਵਿੱਚ ਹੋ ਗਈ ਹਰਿਆਲੀ, ਕਿਸਾਨ ਦੇ ਚਿਹਰੇ ਆ ਗਈ ਲਾਲੀ, ਖੁਸ਼ ਹੋਇਆ ਬਾਗ ਦਾ ਮਾਲੀ, ਸ਼ੁਕਰ ਰੱਬ ਦਾ ਕਰਦਾ। ਸਾਵਣ ਆ ਗਿਆ ਜੀ ਮੀਂਹ ਜ਼ੋਰ ਦਾ ਵਰਦਾ, ਸਾਵਣ ਆ ਗਿਆ ਜੀ ਮੀਂਹ ਜ਼ੋਰ ਦਾ ਵਰਦਾ। ਮਸਤੀ ਵਿੱਚ ਮੋਰ ਪੈਲਾਂ ਪਾਉਂਦੇ ਨੇ, ਨਿੱਕੇ ਬੱਚੇ ਮੀਂਹ ਵਿੱਚ ਨਹਾਉਂਦੇ ਨੇ, ਗੀਤ ਸਾਉਣ ਦੇ ਗਾਉਂਦੇ ਨੇ, ਸੀਨਾ ਜਾਵੇ ਠਰਦਾ। ਸਾਵਣ ਆ ਗਿਆ ਜੀ ਮੀਂਹ ਜ਼ੋਰ ਦਾ ਵਰਦਾ, ਸਾਵਣ ਆ ਗਿਆ ਜੀ ਮੀਂਹ ਜ਼ੋਰ ਦਾ ਵਰਦਾ। ਪੱਕੇ ਘਰਾਂ ਵਾਲਾ ਮੌਜਾਂ ਮਨਾਵੇ, ਕੁੱਲੀ ਵਾਲਾ ਫਿਕਰਾਂ 'ਚੋਂ ਪੈ ਜਾਵੇ, ਕੱਚਾ ਕੋਠਾ ਚੋ ਨਾ ਜਾਵੇ, ਮੱਲ੍ਹੀ ਫਿਕਰ ਪਿਆ ਹੈ ਘਰ ਦਾ। ਸਾਵਣ ਆ ਗਿਆ ਜੀ ਮੀਂਹ ਜ਼ੋਰ ਦਾ ਵਰਦਾ, ਸਾਵਣ ਆ ਗਿਆ ਜੀ ਮੀਂਹ ਜ਼ੋਰ ਦਾ ਵਰਦਾ। ਸੋ ਦੋਸਤੋ, ਆਸ ਹੈ ਕਿ ਤੁਸੀਂ ਕਮੈਂਟ ਕਰਕੇ ਹੌਸਲਾ ਅਫਜ਼ਾਈ ਕਰੋਗੇ ਅਤੇ ਇਸ ਰਚਨਾ ਨੂੰ ਬਹੁਤ ਸਾਰਾ ਪਿਆਰ ਦਿਓਗੇ। ਧੰਨਵਾਦ ਜੀ।